ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਗ ਵੈਸੇ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ। ਸੋ ਪਰਸੋਂ ਇੱਕ ਅਪਡੇਟ ਆਪਾਂ ਦਿੱਤੀ ਸੀ ਤੁਹਾਨੂੰ, ਠੀਕ ਹੈ ਜੀ, ਉਹ ਮਾਲ ਜਿਹੜਾ ਸਾਰਾ ਸੇਲ ਹੋ ਚੁੱਕਿਆ। ਅੱਜ ਇੱਕ ਨਵੀਂ ਅਪਡੇਟ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਰੀਕ ਅੱਜ 5 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਮਾਰਨਿੰਗ 6 ਮਈ ਨੂੰ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸੋ ਚਾਰ ਨਗ ਨੇ, ਇੱਕ ਝੋਟੀ ਦਿਖਾਵਾਂਗੇ, ਠੀਕ ਹੈ ਜੀ, ਬਿਲਕੁਲ ਤਾਜੀ ਸੱਜਰ ਸੂਈ ਸਵਾਈ ਆ ਕਰਮ ਵਾਲੀ ਕੁਝ ਕੁ ਸਮਾਂ ਪਹਿਲਾਂ। ਇੱਧਰ ਜਿਹੜੀਆਂ ਤੁਸੀਂ ਤਿੰਨ ਵਹਿੜਾਂ ਦੇਖੋਗੇ, ਤਿੰਨੇ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਠੀਕ ਹੈ ਜੀ। ਤੇ ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਸੁਰ ਸਿੰਘ ਕਰ ਲਿਆ ਜੇ, ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਜਾਂਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਮਾਲਕੋ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਸੰਦੀਪ, ਪਰਸੋਂ ਪਾਈ ਸੀ ਇੱਕ ਅਪਡੇਟ ਆਪਣਾ, ਪਸ਼ੂ ਹੋ ਗਏ ਸੇਲ?
ਸੰਧੂ ਸਾਹਿਬ, ਕੱਲ ਸਾਰੇ ਸੇਲ ਹੋ ਗਏ ਜੀ।
ਵੇਖ ਗਿਆ ਮਾਲ ਸਾਰਾ ਹੀ?
ਸਾਰਾ ਮਾਲ ਹੀ ਵੇਚ ਗਿਆ ਕੱਲ ਇਹ, ਤੇ ਫਿਰ ਅੱਜ ਮਾਲ ਇਕੱਠਾ ਕੀਤਾ ਸਾਰਾ ਹੀ ਆਵੇ। ਇੱਧਰ ਵੀ ਵਧੀਆਂ ਚਾਰ ਪੰਜ ਗਾਈਆਂ ਅੱਜ ਹੀ ਲਈਆਂ।
ਹਾਂ।
ਤੇ ਚਲੋ ਇਹ ਕੱਚੀਆਂ ਵਾ, ਦੋ ਦੋ ਚਾਰ ਚਾਰ ਦਿਨ ਲੈਂਦੀਆਂ, ਇਹਦੀ ਅਪਡੇਟ ਆਪਾਂ ਦਿਹਾੜੀ ਰੰਗ ਖਲੋ ਕੇ ਦਵਾਂਗੇ।
ਠੀਕ ਹੈ ਜੀ।
ਤੇ ਆਹ ਅੱਜ ਚਾਰ ਕੁ ਨਗ ਆ ਸੰਧੂ ਸਾਹਿਬ ਆਪਣੇ ਕੋਲ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਝੋਟੀ ਹੁਣੇ ਸੂ ਕੇ ਹਟੀ ਆ।
ਹਾਂ।
ਆ ਵੀ ਵੈੜ ਵੀ ਹੁਣੇ ਸੂ ਕੇ ਹਟੀ ਆ।
ਠੀਕ ਹੈ ਜੀ।
ਆਹ ਵੈੜ ਨੂੰ ਤਾਂ ਕੋਈ 2 ਘੰਟੇ 3 ਯਾਨੀ ਕਿ ਹੋ ਗਏ ਆ ਸੂਈ ਨੂੰ, ਸਵੇਰੇ 12 ਕੁ ਵਜੇ ਸੂਈ ਸੀ।
ਠੀਕ ਹੈ।
ਤੇ ਜੇਰ ਪਾਈ ਨੂੰ 2 ਘੰਟੇ ਹੋ ਗਏ ਇਹਨੂੰ।
ਠੀਕ ਹੈ ਵੀਰੇ।
2-3 ਘੰਟੇ ਹੋ ਗਏ ਆ, ਜੇਰ ਜਾਰ ਪ੍ਰੋਪਰ ਪੈ ਗਈ ਆ।
ਠੀਕ ਆ।
ਬਾਕੀ ਚੋਣ ਚਾਣ ਬੜੀ ਚੰਗੀ ਨਿਕਲੀ ਸੰਧੂ ਸਾਹਿਬ।
ਠੀਕ ਹੈ ਵੀਰੇ।
ਹਾਂਜੀ।
ਸੋ ਸ਼ੁਰੂਆਤ ਦੋਸਤੋ ਇਸ ਪਹਿਲੇ ਨੰਬਰ ਵਾਲੀ ਵੈੜ ਤੋਂ ਕਰ ਲੈਂਦੇ ਆ।
ਬੜੀ ਵੱਡੀ ਵੈੜ ਆ ਸੰਧੂ ਸਾਹਿਬ, ਜਰਸੀ ਕ੍ਰੋਸ ਚ ਹੀ ਆ ਗਈ।
ਠੀਕ ਹੈ ਜੀ। ਫੁੱਲ ਵਜਨ ਵੇਟ ਹਨਾ।
ਹਾਂਜੀ, ਵਜਨ ਵੇਟ ਫੁੱਲ ਆ, ਵੱਡੀ ਵੈੜ ਆ।
ਠੀਕ ਆ। ਇਹਦਾ ਸੰਦੀਪ ਵੀਰੇ ਸੂਆ ਕਿੰਨਵਾਂ?
ਸੂਆ ਦੂਜਾ ਸੰਧੂ ਸਾਹਿਬ ਜੀ।
ਲਓ ਵੀ ਦੂਸਰਾ ਸੂਆ, ਮਗਰ ਵੱਛੀ ਆ ਗਈ ਹਨਾ।
ਮਗਰ ਵੱਛੀ ਆ ਗਈ ਜੀ ਇਹਦੇ, ਵੱਛੀ ਵੀ ਜਰਸੀ ਦੀ ਆ ਗਈ।
ਤੇ ਅੱਜ ਹੀ ਸੂਈ ਹੈ ਨਾ ਹੋਣੀ, ਹੁਣੇ ਸੂ ਕੇ ਹਟੀ ਆ।
ਹਾਂਜੀ, ਹੁਣੇ ਸੂ ਕੇ ਹਟੀ ਹੈ ਜੀ ਇਹਦੇ। ਚੋਣ ਚਾਣ ਬੜੀ ਚੰਗੀ ਨਿਕਲੀ, ਮੈਂ ਧਾਰਾ ਧੂਰਾ ਮਾਰ ਕੇ ਹਟਿਆ ਸੰਧੂ ਸਾਹਿਬ।
ਠੀਕ ਆ। ਸੋ ਚੋਣ ਚਵਾ ਦੀ ਦੋਸਤੋ ਚੰਗੀ ਨਿਕਲੀ ਆ, ਠੀਕ ਆ ਜੀ।
ਹਾਂਜੀ,
ਕੁਝ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕੀਤੀ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਲਾ ਕੇ ਵਿਖਾ ਦਈਏ। ਸੋ ਆ ਬਹਿਣੀ ਵਾਲੇ ਪਾਸੇ ਤੁਸੀਂ ਵੇਖ ਸਕਦੇ ਜੇ, ਬਿਲਕੁਲ ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਸੋ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ, ਚੋਣ ਚਾਣ ਚੰਗੀ ਆ। ਦੂਜਾ ਸੂਆ ਵੈੜ, ਵੱਛੀ ਮਗਰ ਆ, ਤੇ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆ।
ਚੋਣ ਬੜੀ ਚੰਗੀ ਨਿਕਲੀ, ਆਪਾਂ ਧਾਰਾ ਮਾਰ ਕੇ ਵਿਖਾ ਦਿੰਨੇ ਆ।
ਉਸ ਤੋਂ ਬਾਅਦ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਠੀਕ ਆ।
ਆਹ ਵੇਖੋ ਜੀ ਮਗਰਲੇ ਥਣਾਂ ਦੀ ਚਵਾਈ,
ਲਓ ਜੀ ਕਰੋ ਚੈੱਕ।
ਮੱਛੀ ਮੋਟਰ ਹੀ ਨਿਕਲੀ ਸੰਧੂ ਸਾਹਿਬ।
ਹਾਂ ਨਹੀਂ, ਚੋਣ ਚੰਗੀ ਆ, ਠੀਕ ਆ। ਸੋ ਆਹ ਦੇਖੋ,
ਇਸ ਤਰ੍ਹਾਂ ਹੀ ਅਗਲੇ ਥਣਾਂ ਦੀ ਚਵਾਈ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ ਨਿਕਲੀ ਆ ਸੰਧੂ ਸਾਹਿਬ।
ਲੈ ਵੀ ਵੀਰ ਅਮਰੀਕ, ਖੋਲ ਤੋਰ ਕੇ ਦਿਖਾਈਏ।
ਤੋਰ ਦੋ ਅਮਰੀਕੇ ਥੋੜੀ ਜਿਹੀ ਵੀਰ।
ਠੀਕ ਆ। ਸੋ ਬਾਕੀ ਚਵਾਈ ਚੁਵਾਈ ਤੁਸੀਂ ਦੇਖ ਲਈ ਆ, ਠੀਕ ਆ ਜੀ, ਚੰਗੀ ਚੋਣ ਆ, ਥਣ ਬਹੁਤ ਸੋਹਣਾ ਆ।
ਮੰਗਾ ਪਾਉਣ ਦੀ ਵੀ ਸੰਧੂ ਸਾਹਿਬ ਲੋੜ ਨਹੀਂ, ਠੰਡੀ ਧੀਰੀ ਨਿਕਲੀ ਵੱਛੀ।
ਚਲੋ ਵਧੀਆ, ਚੰਗੀ ਗੱਲ ਆ। ਸੋ ਸੀਲ ਸਲੱਗ ਪਸ਼ੂ ਨਿਕਲੇ ਤੇ ਉਹਦੇ ਵਰਗੀ ਰੀਸ ਨਹੀਂ ਹੈਗੀ।
ਲੈ ਜਾਓ ਮਾੜਾ ਜਿਹਾ ਇਹਨੂੰ ਲੈ ਜਾਓ ਥੋੜਾ ਜਿਹਾ, ਬੱਚੇ ਦਾ ਭਾਵੇਂ ਘਰੇ।
ਆਹ ਦੇਖੋ, ਆ ਚਲੋ ਤਾਜੀ ਸੂਈ ਹੈ, ਥੋੜਾ ਬੱਚੇ ਦਾ ਤਾਂ ਤਮਾ ਕਰੂਗੀ ਤੇ ਬਾਕੀ ਫਿਰ ਵੀ ਚਲੋ ਕੋਈ 5-7 ਕਦਮ ਇਹਨੂੰ ਤੋਰ ਕੇ ਦਿਖਾ ਦਿਆ ਜੀ।
ਹਾਂਜੀ ਹਾਂਜੀ। ਸੰਧੂ ਸਾਹਿਬ ਪਈ ਵੀ ਦਿੱਤਾ ਨੇ।
ਅੱਛਾ ਅੱਛਾ,
ਦੂਜਾ ਸੂਆ ਅਜੇ ਭਰੂਣ ਵੀ ਹੈਗੀ ਪਰਲੇ ਬੰਨੇ ਮਾੜੀ ਜੀ।
ਆ ਨਹੀਂ ਇੱਧਰ ਦਾ ਕਰਦੀ ਆ, ਬੱਚੇ ਵੱਲ ਨੂੰ ਭੱਜ ਕੇ ਆਉਂਦੇ।
ਹਾਂਜੀ। ਨਹੀਂ ਨਹੀਂ, ਬੱਚਾ ਕੀ ਚੁੱਕ, ਮੈਂ ਲੰਮੀ ਲਾਈ ਨਾ ਫਿਰ ਲੈਣਾ। ਇੱਕ ਧਲਿਆਰੀ ਪਾਈ ਸੰਧੂ ਸਾਹਿਬ, ਇਹਨੂੰ ਪਿਆ ਸੀ ਸੰਗਲ। ਨਹੀਂ ਨਹੀਂ, ਕੋਈ ਨਹੀਂ, ਸੰਗਲ ਦਾ ਸੰਧੂ ਸਾਹਿਬ ਸੰਗਲ ਪਿਆ ਸੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਬਸ ਠੀਕ ਹੈ।
ਬਾਕੀ ਵੈੜ ਦਾ ਤੋਰਾ ਵੇਖੋ
ਹਾਂ, ਸੋ ਜੰਪਲ ਪੂਰਾ, ਠੀਕ ਆ ਜੀ। ਵਜਨ ਵਜੂਦ ਤੁਸੀਂ ਚੈੱਕ ਕਰੋ, ਵਜਨ ਲੋਡ ਬਹੁਤ ਜ਼ਿਆਦਾ ਵੈੜ ਨੂੰ। ਚਲੋ ਇੱਕ ਵਾਰੀ ਸੂਆ ਸੁਭਾਅ ਦੇ ਵਿੱਚ ਆਈ ਆ, ਠੀਕ ਆ।
ਪਲੀ ਬੜੀ ਆ।
ਤੇ ਫਿਰ ਵੀ ਤੁਸੀਂ ਵੇਖੋ ਰਾਜੀ, ਕੱਦ ਕਾਠ ਵੱਡਾ, ਠੀਕ ਆ ਜੀ, ਫੁੱਲ ਰਾਜੀ ਆ, ਫੁੱਲ ਵਜਨ ਵੇਟ ਆ। ਬਾਕੀ ਥਣ ਬਹੁਤ ਸਵਾਦੀ ਆ ਤੇ ਚਵਾਈ ਚੁਵੀ ਚੰਗੀ ਨਿਕਲੀ ਆ। ਬਾਕੀ ਤੁਸੀਂ ਵਿੱਚ ਵੀਡੀਓ ਤੇ ਦੇਖ ਹੀ ਲਿਆ, ਠੀਕ ਆ। ਠੀਕ ਆ ਬਾਈ, ਬੰਨ ਬਸ ਠੀਕ ਹੈ ਜੀ, ਠੀਕ ਆ।
ਫਿਰ ਤੋਰਦੀ ਇੱਕ ਗੇੜਾ ਦੀ। ਲੰਮੀ ਵੇਖੋ ਸੰਧੂ ਸਾਹਿਬ ਵੈੜ ਕੱਢੀ ਆ। ਬਾਕੀ ਨਸਲ ਚੰਗੀ ਐ, ਇਹਨੇ ਕੋਈ ਗਰਮੀ ਨਹੀਂ ਮਨਾਉਣੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹਾਂ
ਠੰਡੀ ਧੀਰੀ ਆ, ਜੰਮੀ ਪਲੀ ਚੰਗੀ ਆ।
ਹਾਂ, ਬਾਕੀ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ ਜੀ। ਸੋ ਥਣ ਬਹੁਤ ਸਵਾਦੀ ਆ।
ਹਾਂਜੀ, ਇਹਨੂੰ ਸੰਗਲ ਪਿਆ ਸੰਧੂ ਸਾਹਿਬ, ਧਲਿਆਰੀ ਦੀ ਔਲ ਜੀ ਕਰਦੀ ਆ, ਹੋਰ ਕੋਈ ਮੁਸ਼ਕਲ ਨਹੀਂ।
ਹਾਂ
ਉਸ ਤਰ੍ਹਾਂ ਦੇ ਆਪਾਂ ਵੇਖ ਲਓ ਮੰਗੇ ਤੋਂ ਬਗੈਰ ਹੀ ਧਾਰਾਂ ਵੀ ਮਰਾਤੀਆਂ ਕਰਮਾਂ ਵਾਲੀਆਂ।
ਠੀਕ ਆ। ਸੰਦੀਪ, ਕੀ ਡਿਮਾਂਡ ਰਹੂਗੀ ਦੀ, ਕੀ ਲੈਣ ਦੇਣ?
ਸੰਧੂ ਸਾਹਿਬ ਮੁੱਲ ਇਹਦਾ ਕਰਦੇ 85,000 ਰੁਪਈਆ, 80,000 ਦੀ ਦੇ ਦਈਏ ਜੀ, ਵੈੜ ਵੱਡੀ ਆ।
ਹਾਂਜੀ, ਚਲੋ ਵੈੜ ਚੰਗੀ ਆ, ਵੈੜ ਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ।
ਨਾਰਮਲ ਭਲੂਣ ਭਲਾਣਾ, ਚਲੋ ਉੱਤਰ ਉੱਤਰ ਜਾਊਗੀ।
ਚਲੋ ਉੱਤਰ ਜੋ, ਬਾਕੀ ਥਣ ਚੰਗਾ ਲੱਗਾ, ਦੁੱਧ ਵੀ ਚੰਗਾ ਚਵਾ ਦੂਗੀ। ਬਾਕੀ ਗਰਮੀ ਨਹੀਂ ਮਨਾਉਣੀ ਹੈ, ਗਰਮੀਆਂ ਦਾ ਤੋਹਫਾ ਹੀ ਹੈ ਵੀ।
ਹਾਂ, ਐਂਡ ਤੋਂ ਐਂਡ ਇੱਕੋ ਇੱਕ ਗੱਲ ਕਰ ਦਈਏ ਵੀਰ, 76 ਦੀ,
ਹਾਂਜੀ, 76,000 ਦੀ ਦੇ ਦਾਂਗੇ ਸੰਧੂ ਸਾਹਿਬ, 76 ਦੀ, 75 ਦੀ ਜਾਣ ਦਿਓ, 75 ਦੀ ਦੇ ਦਈਏ, 75 ਦੀ ਦੇ ਦਈਏ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ, ਭੈਣ ਭਰਾ ਆਏਗਾ ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ।
75 ਦੀ, ਠੀਕ ਆ। ਚਲੋ ਆਏਗਾ ਤਾਂ ਵੇਖ ਲਿਆ ਜੇ ਮੌਕੇ ਤੇ ਜ਼ਰੂਰ ਮਾਨਤਾਨ ਪਹਿਲਾਂ ਸਭ ਤੋਂ।
ਬਾਕੀ ਵੈੜ ਵੀ ਕੋਈ ਸ਼ੱਕ ਨਹੀਂ, ਵੱਡੀ ਵੈੜ ਹੈ ਵੀ, ਤੁਸੀਂ ਦੱਸ ਦਿਓ, ਵੇਖ ਲਓ, ਕੋਈ ਚੋਣ 'ਚ ਸ਼ੱਕ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਆ ਜੀ। ਲਓ ਵੀ, ਮਤਲਬ ਵੈੜ ਵੱਡੀ ਆ, ਠੀਕ ਆ ਜੀ, ਵੱਡੀ ਹਾਈਟ ਕੱਦ ਦੀ ਆ, ਫੁੱਲ ਵਜਨ ਵੇਟ ਆ, ਜਰਸੀ ਦੀ ਮਗਰ ਵੱਛੀ ਆ।
ਤੇ ਵੱਛੀ ਮਗਰ ਆ
ਆਹ ਵੇਖੋ,
ਤੇ ਜਰਸੀ ਕ੍ਰਾਸ ਹੀ ਆ ਵੈੜ ਆ ਗਈ ਜੀ।
ਬਿਲਕੁਲ ਜੇਰ ਜੂਰ ਪ੍ਰੋਪਰ ਪਾ ਦੂਗੀ। ਇਹਦੀ ਡਿਟੇਲ ਤੁਸੀਂ ਲੈ ਲਿਆ ਜੇ ਬਾਅਦ ਚ।
ਜੇਰ ਦੀ ਬਾਈ ਵੀਡੀਓ ਆਪਾਂ ਵਿਖਾ ਦਾਂਗੇ ਅਗਲੇ ਨੂੰ।
ਹਾਂ,
ਬਾਕੀ ਵੱਡੀ ਵੈੜ ਸੰਧੂ ਸਾਹਿਬ, ਵੈੜ 85 ਦੀ, ਚਲੋ ਆਪਾਂ ਭਾਅ ਨਾ ਲਈ ਤੇ ਭਾਅ ਨਾ ਦੇ ਦਈਏ।
ਅੱਗੇ ਆਪਣੇ ਕੋਲ ਸੰਦੀਪ ਆਹ ਵੈੜ ਇੱਕ ਆ ਜਾਂਦੀ ਫਿਰ
ਇਹ ਆ ਗਈ, ਵੇਖੋ ਥਣ ਥੁਣ ਕਿੱਡਾ ਚੰਗਾ ਲੱਗਾ।
ਆਹ ਵੀ ਮੇਚਾ ਤਕਰੀਬਨ ਇੱਕੋ ਜਿਹੇ ਦੋ ਵੈੜਾਂ ਦਾ।
ਅਮਰੀਕੇ ਲਾਈ ਬੱਚਾ ਮਾੜੀ ਧਾਰਾ ਮਾਰਦੀ। ਇੱਕੋ ਜਿੱਡੀਆਂ ਵੱਡੀਆਂ ਵਹਿੜਾਂ।
ਲਓ ਵੀ ਵੱਡੀ ਵੈੜ ਆ।
ਇਹ ਵੀ ਨਾ ਯਾਨੀ ਕਿ ਸੂਈ ਨੂੰ ਇਹਨੂੰ ਕੋਈ 12 ਵਜੇ ਸੂਈ ਆ, ਜੇਰ ਪਾਈ ਨੂੰ ਇਹਨੂੰ 2 ਘੰਟੇ ਹੋ ਗਏ ਸੰਧੂ ਸਾਹਿਬ 2.5, ਤੇ ਵੱਛਾ ਮਗਰ ਆ ਗਿਆ।
ਹੂੰ ਹੂੰ, ਠੀਕ ਹੈ। ਬੱਚਾ ਮਗਰ ਆ ਗਿਆ ਹਨਾ।
ਬਾਕੀ ਬੜੀ ਜ਼ਿਆਦਾ ਚੰਗੀ ਨਿਕਲੀ ਇਹ ਵੀ ਚੋਣ ਚਾਣ।
ਲਓ ਵੀ ਇਹ ਵੀ ਅੱਜ ਹੀ ਸੂਈ ਆ, ਠੀਕ ਆ ਜੀ। ਜੇਰ ਜੂਰ ਪਾ ਦਿੱਤੀ ਇਹਨੇ, ਨਾੜੂ ਨਾਲ ਆ ਬੱਚੇ ਦੇ।
ਚਲ ਨਹੀਂ ਚੁੰਗਦਾ ਤੇ ਕਰਦੇ ਪਾਸੇ,
ਸੂਬਿਆਂ ਦੇ ਵਿੱਚ ਵੇਖ ਲਿਆ ਜੇ ਮੇਰਾ ਵੀਰ, ਦੂਜਾ ਵੀ ਮੰਨ ਕੇ ਸੌਦਾ ਕਰ ਲਿਓ, ਕੱਦ ਵੱਡਾ।
ਪਾਸੇ ਕਰਦੇ, ਨਹੀਂ ਚੁੰਗਦਾ।
ਤੇ ਬਾਕੀ ਥਣ ਥੁਣ ਤੁਹਾਨੂੰ ਪ੍ਰੋਪਰ ਦਿਖਾਉਣੇ ਆਪਾਂ, ਬਹੁਤ ਸੋਹਣਾ ਮੁੱਠੀ ਮੁੱਠੀ ਥਣ ਆ। ਆਹ ਦੇਖੋ ਜੀ,
ਬਾਕੀ ਚਵਾਈਆਂ ਵੀ ਚੰਗੀਆਂ ਸੰਧੂ ਸਾਹਿਬ। ਆਹ ਵੇਖ ਲੈ ਵੀ ਨਾ ਕੋਈ ਆਖੇ ਖੱਟਾ ਬੋਲਾ ਬਿਲਕੁਲ।
ਆਹ ਬਿਲਕੁਲ ਜੀ, ਬਿਲਕੁਲ।
ਬਹੁਤ ਚੋਣ ਚੰਗੀ ਨਿਕਲੀ ਸੰਧੂ ਸਾਹਿਬ ਇਹ।
ਬੜੀ ਸਵਾਦੀ ਹੈ ਚੋਣ ਚ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਲੈ ਵੀ, ਇਹ ਆ ਸਮਰਸੀਬਲ ਮੋਟਰ ਹੈ।
ਸੰਧੂ ਸਾਹਿਬ ਕਿਤੇ ਗੱਲਾਂ ਹੀ ਗਾਂਹ ਦੀਆਂ ਕਰਮਾਂ ਵਾਲੀ ਦੀਆਂ ਦੇ।
ਲਓ ਵੀ ਬਾਕੀ ਨਖੇੜ ਵੀ ਚੰਗਾ ਆਪਸੀ ਥਣਾਂ ਦਾ, ਅਗਲੇ ਨਾਲ ਪਿਛਲੇ ਨਾਲ ਪਿਛਲਾ, ਠੀਕ ਹੈ ਜੀ, ਜਿੱਦਾਂ ਮਰਜ਼ੀ ਚਵਾਈ ਕਰੀ ਚੱਲਿਆ ਜੀ।
ਤੋੜ ਦੇ ਅਮਰੀਕੇ। ਬਾਕੀ ਸਫਾਈ ਬੜੀ ਆ, ਵੇਖੋ ਮਗਰੋਂ ਵੀ ਚੰਗੀ ਸਾਫ ਆ, ਥਣ ਵੀ ਹੱਥੀਂ ਚਵਾਈ ਵਾਲਾ ਤੇ ਸੁਥਰੀ ਪੁੜੇ ਪਾੜੇ ਚੁੱਕ ਗਈ ਤੇ ਵੱਛੀ ਇਹੋ ਹੀ ਸੰਧੂ ਸਾਹਿਬ ਦੂਣੀ ਲੱਗਣੀ ਆ।
ਸੋ ਪੁੜੇ ਪੜੇ ਚੱਕ ਜੂਗੀ, ਠੀਕ ਹੈ ਜੀ। ਹਾਂ, ਸੋ ਵਜਨ ਵੱਟਾ ਵੀ ਪੂਰਾ ਤੇ ਕੱਦ ਵੱਡਾ, ਠੀਕ ਹੈ ਜੀ।
ਵਜਨ ਵੱਟਾ ਵੱਡਾ ਜੇ ਇਹਦਾ ਵੀ। ਹਾਂਜੀ, ਥੋੜੀ ਜਿਹੀ ਸੂਸਵਾ ਚ ਆਈ ਆ,
ਸੋ ਕ੍ਰਾਸ ਬਰੀਡ ਆ, ਸੂਸਵਾ ਦੇ ਵਿੱਚ ਆ, ਉਹ ਸਾਰੇ ਭਰਾ ਅੰਡਰਸਟੈਂਡ ਕਰ ਲਓਗੇ ਤੁਸੀਂ ਕਿਉਂਕਿ ਅੱਜ ਹੀ ਸੂਈ ਆ।
ਹੈ ਵੀ ਕ੍ਰਾਸ ਆ, ਭਾਅ ਵੀ ਬਿਲਕੁਲ ਜਾਇਜ਼ ਹੀ ਰੱਖਣੇ ਆਪਾਂ।
ਠੀਕ ਆ, ਜੇਰ ਪਾ ਦਿੱਤੀ ਸੀ ਇਹਨੇ ਦੁਪਹਿਰੇ ਜੇ।
ਜੇਰ ਪਾਤੀ ਦੁਪਹਿਰੇ। ਥਣ ਥੁਣ ਵੇਖੋ ਕਿੱਡਾ ਨੋਕ ਵਾਲਾ ਲੱਗਾ।
ਠੀਕ ਆ, ਲਓ ਵੀ ਠੀਕ ਆ ਜੀ, ਮੁੱਠੀ ਮੁੱਠੀ ਥਣ, ਦੋਹਰਾ ਥਣ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਵਹਿੜ ਦੇ ਵਿੱਚ ਬਹੁਤ ਸੋਹਣੀ ਫੱਬ ਫੁੱਬ ਬੜੀ ਆ, ਬਾਕੀ ਕਰਮ ਵਾਲੀ ਕੋਈ 5-7 ਦਿਨਾਂ ਦੇ ਵਿੱਚ ਰਿਕਵਰੀ ਕਰ ਗਈ ਤੇ ਦੁੱਧ ਚਵਾਜੂ ਚੰਗਾ।
ਚੰਗਾ ਮਿਲਕ ਚਵਾਊਗੀ ਸੰਧੂ ਸਾਹਿਬ। ਚਲੋ ਲੇਵਾ ਵੀ ਨਿੱਘਰਿਆ ਚੰਗਾ, ਸਵਾਦੀ ਲੇਵਾ, ਥਣ ਚੰਗਾ ਲੱਗਾ। ਲੈ ਅਮਰੀਕੇ। ਬਾਕੀ ਠੰਡੀ ਧੀਰੀ ਬੜੀ ਆ।
ਹਾਂ
ਬੱਚਿਆਂ ਦਾ ਕਰਦੀਆਂ ਨਾ ਸੰਧੂ ਸਾਹਿਬ।
ਆ ਬਿਲਕੁਲ ਜੀ, ਤਾਜ਼ੀਆਂ ਸੂਈਆਂ ਅਕਸਰ।
ਹਾਂਜੀ, ਲੰਮੀ ਲੈ ਜੀ ਬਾਬਾ, ਐਂ ਆਹ ਉੱਥੇ ਤੱਕ ਲੈ ਜਾਣਾ। ਸਾਫ ਚੰਗੀ, ਵਜਨ ਲੋਡ ਵਾਲੀ ਹੈ ਸੰਧੂ ਸਾਹਿਬ ਜਿੰਨੀ ਹੈਗੀ।
ਨਹੀਂ ਚੰਗੀ ਆ ਵਹਿੜ। ਬਾਕੀ ਚਵਾਈ ਜਿਹੜੀ ਥੋੜੀਆਂ ਬਹੁਤੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੱਤੀ ਆ, ਚੋਣ ਬੜੀ ਐਂਡ ਲੱਗੀ ਹੈ, ਠੀਕ ਹੈ ਜੀ ਗੱਲਬਾਤ।
ਚਵਾਈ ਦੋਵਾਂ ਦੀ ਬੜੀ ਚੰਗੀ ਹੈ। ਹਾਂਜੀ ਹਾਂਜੀ,
ਸੋ ਪਸੰਦ ਆਊਗੀ ਭਰਾਵਾਂ ਨੂੰ ਵੈੜ, ਇਹ ਵੀ ਚੰਗੀ ਆ। ਸੋ ਸੂਈ ਸਵਾਈ ਆ ਤਾਜੀ ਕਰਮ ਵਾਲੀ, ਠੀਕ ਆ ਜੀ। ਬਾਕੀ ਮੱਝਾਂ ਵਾਲਾ ਦੁੱਧ ਕਰਮ ਵਾਲੀ ਦਾ।
ਲੰਮੀ ਲੰਮੀ ਚੰਗੀ ਆ, ਫੇਸ ਕੁਆਲਿਟੀ ਵੀ ਚੰਗੀ ਆ ਸੰਧੂ ਸਾਹਿਬ। ਹੈ ਕ੍ਰੋਸ ਆ, ਕ੍ਰੋਸ ਬਰੀਡਾਂ ਜ਼ਿਆਦੀਆਂ ਲਿਆਉਂਦੇ ਆਪਾਂ ਵੀ ਜਿਹੜਾ ਕੋਈ ਭੈਣ ਭਰਾ ਕ੍ਰੋਸ ਬਰੀਡ ਮੰਗਦਾ ਹੁਣ।
ਹਾਂ ਹਾਂ
ਬਾਕੀ ਵਜਨ ਲੋਡ ਚੰਗਾ ਵਾ ਸੰਧੂ ਸਾਹਿਬ। ਅਜੇ ਜਦੋਂ ਵੱਖੀ ਵੁੱਖੀ ਚੁੱਕ ਗਈ ਨਾ, ਫੇਰ ਬੈਠ ਵੇਖਿਓ।
ਸੰਦੀਪ, ਕੀ ਮੰਗ ਟਮਾਟਰ ਹੋਈ ਦੀ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ 65,000 ਰੁਪਿਆ, 60,000 ਦੀ ਜਾਂਦੀ ਹੈ ਜੀ।
ਹਾਂ, 60,000 ਦੀ ਕਰ ਦੋ ਵਿੱਚੋਂ ਹੋਰ ਛੋਟ ਛੱਪਾ।
ਹਾਂਜੀ, 3000 ਛੋੜ ਕਰ ਦਈਏ, 57,000 ਦੀ ਵੱਛੀ ਦੇ ਦਈਏ।
57 ਦੀ।
57 ਦੀ ਦੇ ਦਈਏ, 55 ਦੀ ਦੇ ਦਾਂਗੇ, ਗੱਲ ਕਾਹਦੀ ਆ।
ਚਲੋ
55,000 ਦੀ ਵੱਛੀ ਦੇ ਦਾਂਗੇ। ਉਹ ਤੋਂ ਨਾ ਵੀਰ ਭਰਾ ਕੋਈ ਵੀ ਘਟਾਵੇ, ਹੱਥ ਹੀ ਜੋੜ ਕੇ ਬੇਨਤੀ ਹੈ ਸੰਧੂ ਸਾਹਿਬ, ਉਹ ਚੋਂ ਨਾ ਘਟਾਵੇ।
ਆ ਠੀਕ ਆ,
ਮੈਂ ਬਿਲਕੁਲ ਲੈਸ ਹੀ ਕਰਤਾ ਮਾਲ ਅੱਜ ਸਾਰਾ, ਕਿਉਂਕਿ ਕੱਲ ਵੀ ਆਪਾਂ ਬਿਲਕੁਲ ਜਾਇਜ਼ ਦਿੱਤਾ, ਇਹ ਸਾਰਾ ਮਾਲ ਹੀ ਵਿਕ ਗਿਆ।
ਚਲੋ ਵਧੀਆ ਹੋ ਗਿਆ ਆ,
ਅੱਜ ਵੀ ਬਿਲਕੁਲ ਛੋਟਾ ਕਰਕੇ ਮਾਲ ਦੇਣਾ ਆਪਾਂ, ਬਿਲਕੁਲ ਜਾਇਜ਼।
ਬਹੁਤ ਵਧੀਆ। ਲਓ ਵੀ ਇਹ 55,000 ਦੀ ਹਾਂ ਜਾਂ ਨਾ, ਠੀਕ ਹੈ ਜੀ।
ਬਾਹਰੋਂ ਸੰਧੂ ਸਾਹਿਬ ਏਡੀ ਆਪਾਂ ਨੂੰ 60 65 ਦੀ ਮਿਲਣੀ ਆ, ਪਰ ਆਪਾਂ ਪਤਲੀ ਪਤਲੀ ਕਮਾਈ ਨਾਲ ਮਾਲ ਦੇਣਾ।
ਹਾਂ ਨਹੀਂ, ਵਹਿੜ ਵੀ ਚੰਗੀ ਖਾਸ ਆ।
ਹਾਂਜੀ,
ਇੱਕ ਇੱਧਰ ਡੱਬੀ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। HF ਦੇ ਵਿੱਚ ਕ੍ਰਾਸ, ਬੱਚੇ ਨੂੰ ਜਨਮ ਦਿੱਤਾ, ਮਗਰ ਬੱਚਾ ਇਹਦੇ ਵੀ।
ਪਹਿਲਾ ਸੂਆ ਸੂਈ ਹੈ ਸੰਧੂ ਸਾਹਿਬ।
ਸੋ ਪਹਿਲਾ ਸੂਆ ਪਲੂਣ ਵਹਿੜ ਆ।
ਉਸ ਤੋਂ ਪਹਿਲਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿਆਂਗੇ, ਠੀਕ ਹੈ ਜੀ।
ਬਾਲਟੀ ਫੜੋ ਅਮਰੀਕਾ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੰਦੀਪ?
ਇਹ ਸੰਧੂ ਸਾਹਿਬ ਪਰਸੋਂ ਸੂਈ ਆ ਵੇ, ਨਾੜੂ ਨਾਲ ਗਿੱਲਾ।
ਪਰਸੋਂ ਸੂਈ ਹੈ, ਨਾੜੂਆ ਨਾਲ ਆ।
ਹਾਂਜੀ, ਬੋਲਾ 10-11 ਕਿਲੋ ਹੈਗਾ ਜੀ ਇਹਦੇ ਥੱਲੇ।
ਬੋਲਾ ਕਿੰਨਾ? 10-11 ਕਿਲੋ ਬੋਲੇ ਬੋਲਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਥਣ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਵਧੀਆ, ਕੋਈ ਛੋਟਾ ਨਿੱਕਾ ਜਿਹਾ ਥਣ ਨਹੀਂ। ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ ਮਾੜਾ ਜਿਹਾ ਲਾਗਿਓ।
ਹੱਥੀ ਚਵਾਈ ਵਾਲਾ ਥਣ ਲੱਗਾ ਜੇ, ਤੇ ਠੰਡੀ ਧੀਰੀ ਵੇਖੋ ਕਿਤਨਾ ਗਾਲੇ ਪਈ ਕਰਮਾਂ ਵਾਲੀ।
ਹੱਥੀ ਚਵਾਈ ਵਾਲਾ। ਹਾਂ, ਨਹੀਂ ਚੰਗੀ ਆ। ਬਾਕੀ ਰੰਗ ਰੁੰਗ ਚੰਗਾ ਬੈਠਦਾ, HF breed ਨਾਲ ਦਾ ਰੰਗ ਆ। ਬਾਕੀ HF ਦੇ ਵਿੱਚ ਕ੍ਰੋਸ।
ਬੰਦੇ ਬਰੀਕੇ
ਹਾਂ, ਬੰਨ ਵੀਰ, ਲੈ ਵੀ ਸੰਦੀਪ ਸਿੰਘ।
ਚਵਾਈਆਂ ਸੰਧੂ ਸਾਹਿਬ ਮੱਛੀ ਮੋਟਰੀ ਲੱਗੀਆਂ ਨੇਰੀਆਂ,
ਹਾਂ,
ਮੰਗਾ ਵੀ ਨਹੀਂ ਆਪਾਂ ਪਾਇਆ।
ਚਲੋ ਬਹੁਤ ਬਹੁਤ ਵਧੀਆ ਹੈ, ਧੀਰੀ ਹੈ ਨਾ ਕਰਮਾਂ ਵਾਲੀ।
ਠੰਡੀ ਧੀਰੀ ਬਿਲਕੁਲ।
ਲਓ ਜੀ, ਇਹ ਚੋਣਾ ਬਿਲਕੁਲ ਗਰਲ ਗਰਲ ਹੈ।
ਥਾਣ ਵੇਖੋ, ਥਣ ਵੇਖੋ ਕਿੱਡਾ ਚੰਗਾ ਲੱਗਾ ਇਹਨੂੰ।
ਤੇ ਬਾਕੀ ਥਣ ਬਹੁਤ ਸਵਾਦੀ ਆ, ਨਾੜ ਵੇਨਸ ਕਾਫੀ ਵਧੀਆ, ਮਿਲਕ ਨਾੜੀ ਕਾਫੀ ਮੋਟੀ ਆ, ਦੋਵੇਂ ਪਾਸੇ ਤੁਸੀਂ ਦੇਖੋਗੇ ਬਹੁਤ ਵਧੀਆ ਥਣ ਆ, ਠੀਕ ਆ।
ਦੁੱਧ 15-16 ਕਿਲੋ ਸੰਧੂ ਸਾਹਿਬ ਭਰ ਦੂਗੇ, ਆਪਾਂ ਜ਼ਿਆਦਾ ਨਹੀਂ ਆਂਦੇ।
ਹਾਂ
ਬਾਕੀ ਨਿੱਗਰ ਲੇਵੇ ਦੀ ਆ, ਚੰਗੀ ਆ ਵੱਛੀ, ਸਵਾਦੀ ਆ, ਚੰਗੀ ਸੋਹਣੀ ਆ।
ਹਾਂ, ਲੈ ਵੀ ਵੀਰ ਅਮਰੀਕ, ਖੋਲ ਇਹਨੂੰ ਵੀ ਤੋੜ ਕੇ ਦਿਖਾ ਦੇ, ਠੀਕ ਹੈ ਜੀ।
ਤੋਰ ਦੋ ਅਮਰੀਕੇ ਵੀ
ਸੋ ਕੱਦ ਵੀ ਤਾਂ ਤਕਰੀਬਨ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ।
ਪਲਾਸਿਆ ਜੀ
ਬਾਕੀ ਵਿਚਲਾ ਜਾਂ ਮੇਲ ਆ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਨਿੱਕੀ, ਦਰਮਿਆਨੀ ਆ, ਠੀਕ ਹੈ ਜੀ। ਵਿਚਲਾ ਮੇਲ ਆ, ਬੱਚੀ ਚੰਗੀ ਆ।
ਹੈ ਵੱਛੀ ਚੰਗੀ ਜਿੰਨੀ ਹੈਗੀ ਸੁਥਰੀ ਆ,
ਪਹਿਲੇ ਸੂਏ ਦੇ ਹਿਸਾਬ ਨਾਲ ਕੱਲ ਨੂੰ ਕਰਮਾਂ ਦੀ ਹੋਰ ਵੀ ਕੱਦ ਕਾਠ ਕਰ ਸਕਦੀ।
ਤੇ ਠੰਡੀ ਧੀਰੀ ਆ, ਥਣ ਚੰਗਾ ਲੱਗਾ ਵਾ ਹੱਥੀ ਚਵਾਈ ਵਾਲਾ।
ਥਣ ਤਾਂ ਬਹੁਤ ਸਵਾਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮਿਲਕ ਵੇਣ ਵੀ ਲੱਗੀ ਆ, ਵੇਖੋ ਕਿੱਡੀ ਮੋਟੀ ਇਹਨੂੰ ਕਰਮਾਂ। ਭਾ ਆਪਾਂ ਮਿੱਠਾ ਜਿਹਾ ਕਰ ਦੇਣਾ, ਮਿੱਠੇ ਭਾਣ ਲਈ ਦੇਣਾ ਦੇ ਦੇਣੀ ਆ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ
ਗਾਲੇ ਕਰਨ ਵਾਲੀ ਰਾਮ ਨਾਲ ਇਹਨੂੰ ਕੋਈ ਚੇਤਾ ਨਹੀਂਗਾ ਵੀ ਮੈਂ ਉੱਪਰੇ ਥਾਂ ਆਈ ਆ।
ਹਾਂ, ਘੁਲ ਮਿਲ ਗਈ ਕਿ।
ਹਾਂਜੀ ਹਾਂਜੀ, ਮੋੜ ਲਾ ਅਮਰੀਕਾ। ਫੇਸ ਕੁਆਲਿਟੀ ਵਿਖਾ ਦੋ ਸੰਧੂ ਸਾਹਿਬ। ਬਾਕੀ ਲੰਮੀ ਲੰਮੀ ਚੰਗੀ ਸੰਧੂ ਸਾਹਿਬ ਜਿੰਨੀ ਹੈਗੀ ਵੱਛੀ ਬਹੁਤ ਸੁਥਰੀ ਆ।
ਲਓ ਵੀ ਠੀਕ ਆ, ਬੱਚੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਬਿਊਟੀ ਵੀ ਬਹੁਤ ਸੋਹਣੀ ਆ।
ਪਰਸੋਂ ਦੀ ਸੂਈ ਆ, ਚਲੋ ਦੁੱਧ ਵੀ ਚੰਗਾ ਪਾ ਦੂਗੀ, 15-16 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਹਾਂ ਹਾਂ, ਸੋ ਹਜੇ ਬੋਲੇ ਬੋਲੇ ਦੇ ਵਿੱਚ ਹੀ ਆ, ਠੀਕ ਆ ਜੀ। ਬੱਚੀ ਦੁੱਧ ਚਵਾਜੂ ਕਰਮ ਵਾਲੀ ਕੋਈ 15-14 ਲੀਟਰ ਜਾਂ ਉੱਤੇ ਵੀ ਪਲੱਸ ਵੀ ਤੁਸੀਂ ਚੋ ਸਕਦੇ ਜੇ, ਉਹ ਸੇਵਾ ਤੇ ਕਿਸੇ ਭਰਾ ਦੀ।
ਹਾਂਜੀ ਹਾਂਜੀ,
ਬਾਕੀ 15-14 ਲੀਟਰ ਚਵਾ ਜੂਗੀ।
ਬੰਦੇ ਅਮਰੀਕੇ ਬੰਦੇ,
ਲੈ ਵੀ ਸੰਦੀਪ, ਚੰਗੀ ਆ, ਸਾਰਾ ਕੁਝ ਹੀ ਵਧੀਆ, ਚੰਗੀ ਫੇਸ ਕੁਆਲਿਟੀ ਆ।
ਫੇਸ ਕੁਆਲਿਟੀ ਚੰਗੀ ਆ।
ਵੱਛਾ ਮਗਰ ਆ ਗਿਆ, ਠੀਕ ਆ ਜੀ। ਤੇ ਇਹ ਸੰਦੀਪ ਦੇਣੀ ਕਿੰਨੇ ਦੀ ਆ?
ਹਾਂਜੀ ਸੰਧੂ ਸਾਹਿਬ ਲੰਮੀ ਲੰਮੀ ਚੰਗੀ ਆ ਵੈੜ, ਚਲੋ ਉਤਰਾ ਮੁੱਲ ਕਰਦੇ ਤਾਂ ਆਪਾਂ 52,000 ਰੁਪਈਆ ਤੇ 50 ਦੀ ਦੇ ਦਈਏ,
ਹਾਂ, 50 ਦੀ ਨਹੀਂ, ਹੋਰ ਕਰਕੇ ਲੈ ਸੰਦੀਪ, ਹੋਰ ਆਉਂਦੀ
3 ਛੱਡ ਦਈਏ, 2000 ਹੋਰ ਛੱਡ ਦਈਏ, 45 ਦੀ ਜਾਣ ਦਈਏ ਜੀ।
ਜਾਣ ਦੋ,
ਬਿਲਕੁਲ ਜਾਇਜ਼ ਆ, 45,000 ਰੁਪਈਏ ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ, 45,000 ਦੀ ਵੱਛੀ ਦੇ ਦਾਂਗੇ।
ਦੇ ਦਿਓ 45 ਦੀ ਦੇ ਦਿਓ। ਹਾਂ
ਬਹੁਤ ਜ਼ਿਆਦਾ ਖਰੀ ਵੱਛੀ ਆ ਸੰਧੂ ਸਾਹਿਬ, ਕੋਈ ਵੀ ਸ਼ੱਕ ਨਹੀਂ ਵੱਛੀ ਹੈਗਾ। ਤੇ ਬਾਕੀ ਭਾਅ ਵੀ ਬਿਲਕੁਲ ਮਿੱਠਾ ਜਿਹਾ, ਭਾਅ ਕੋਈ ਜ਼ਿਆਦਾ ਨਹੀਂਗਾ।
ਲਓ ਵੀ ਕਰੋ ਚੈੱਕ, ਠੀਕ ਆ। ਸੋ ਵੱਛੀ ਚੰਗੀ ਆ, ਠੀਕ ਆ ਜੀ।
ਹਾਂਜੀ,
ਪੂਰਾ ਸੂਆ ਭਰ ਕਰਨ ਵਾਲੀ ਨੇ ਮੌਜ ਬਣਾ ਛੱਡਣੀ ਆ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਪਹਿਲੀਆਂ 'ਚ।
ਨਹੀਂ ਰਹਿ ਕਦੋਂ ਗਿਆ, ਫੇਰ ਕੱਲ ਨੂੰ ਆ ਜਾਣੀ ਆ।
ਆਹੋ ਕੱਲ ਨੂੰ ਮਾਲ ਹੋਰ ਲਿਆ ਦਾਂਗੇ ਵੀਰ ਭਰਾਵਾਂ ਨੂੰ, ਕੋਈ ਗੱਲ ਨਹੀਂ ਸੰਧੂ ਸਾਹਿਬ।
ਆਹੋ, ਰਹਿ ਗਿਆ ਤੇ ਕਿਤੇ ਥੋੜਾ ਮੇਰੇ ਬਾਹਰੀ ਸਾਲੀ ਆਉਣਾ ਕੁੰਭ ਦਾ ਮੇਲਾ ਕਿਤੇ।
ਨਹੀਂ ਇਹ ਆ ਵੀ ਚਲੋ ਥੋੜਾ ਜਿਹਾ ਭਾਅ ਵਾ ਜਾਇਜ਼, ਤਾਂ ਕਰਕੇ ਆਖੀ ਨਾ ਕਈ ਵੀਰ ਭਰਾ ਦੇ 45 50 ਹੀ ਲਾਉਣਾ।
ਆਹੋ, ਨਹੀਂ ਨਹੀਂ, ਇਹ ਕਿ ਵੀ ਆਪਾਂ ਖਬਰ ਦੇ ਦਈਏ, ਆਪਾਂ ਲਿਆਉਣੇ ਜਾਇਜ਼ ਹੀ ਆ ਸਾਰੇ।
ਨਹੀਂ ਸੰਧੂ ਸਾਹਿਬ, ਭਾਅ ਬਿਲਕੁਲ ਜਾਇਜ਼ ਲਾਉਣੇ ਆ।
ਮੁੱਲ 45, 42, 45, 50, 48, 52, 55।
ਬਿਲਕੁਲ ਭਾਅ ਜਾਇਜ਼ ਲਿਆਉਣੇ। ਕੱਲ ਵੀ ਭਾਅ ਆਪਣੇ 55 60 ਵਾਲੇ, 50 45 ਵਾਲੇ ਸੀ, ਕੱਲ ਵੀ ਉੱਡਦੀਆਂ ਗਈਆਂ ਸੰਧੂ ਸਾਹਿਬ।
ਆ ਆ
ਅੱਜ ਵੀ ਚਲੋ ਭਾਅ ਬਿਲਕੁਲ ਜਾਇਜ਼ ਆ, ਅੱਜ ਵੀ ਉੱਡਦੀਆਂ ਜਾਣਗੀਆਂ ਸੰਧੂ ਸਾਹਿਬ।
ਆ ਬਹੁਤ ਵਧੀਆ ਗੱਲ ਆ।
ਅੱਜ ਝੋਟੀ ਵਿਖਾ ਦਿਓ ਗਾੜੀ ਇੱਕ ਹੈਗੀ ਜੀ,
ਲਓ ਵੀ ਇੱਕ ਝੋਟੀ ਵਿਖਾ ਦਿੰਦੇ, ਜੇਰ ਜੁਰ ਪਾਉਣ ਵਾਲੀ ਹੈ, ਕਰਮਾਂ ਵਾਲੀ ਪਾ ਹੀ ਦੇਊਗੀ, ਠੀਕ ਆ ਜੀ।
ਅਜੇ ਸੂ ਕੇ ਹਟੀ ਜੇ।
ਸੂਸ ਵਾ ਕੇ ਹਟੀ ਆ ਤੇ ਬਹੁਤ ਪਿਆਰੀ ਝੋਟੀ ਆ, ਪਲੂਨ ਪਹਿਲਾ ਸੂਆ ਹੀ ਹੈ।
ਹਾਂਜੀ, ਆਹ ਵੇਖੋ ਮਦਰਾਕਾ ਜਿਹਾ ਵੀ ਅਜੇ ਹੁਣ ਮੂਤੇ ਵਾਲਾ ਨਿਕਲਿਆ ਜੀ।
ਠੀਕ ਆ ਜੀ, ਦੂਸਰਾ ਸੂਆ।
ਦੂਜਾ ਸੂਆ ਸੰਧੂ ਸਾਹਿਬ।
ਲਓ ਜੀ, ਠੀਕ ਆ।
ਮੇਰੇ ਕੇ ਤੋਰੀ ਮਾੜੀ ਜੀ।
ਸੋ ਝੋਟੀ ਇੱਕ ਵਾਰੀ ਸੂਸ ਵਾ ਦੇ ਵਿੱਚ ਆ, ਬੱਚਾ ਤੁਸੀਂ ਵੇਖ ਸਕਦੇ ਜੇ, ਹਜੇ ਬੱਚਾ ਧਰਿਆ ਹੀ ਅੱਗੇ।
ਸੰਧੂ ਸਾਹਿਬ ਕਜੇ ਨਵਾਈ ਧਵਾਈ ਨਹੀਂ, ਸਿੰਗੀ ਵੇਖੋ, ਸਿੰਗੀ ਕਿੰਨੀ ਸੋਹਣੀ ਲੱਗੀ ਆ।
ਆ ਇਹ ਬਹੁਤ ਪਿਆਰੀ ਆ।
ਕਟਾ ਦਿੱਤਾ ਅਮਰੀਕੇ ਨੇ, ਕੱਟੀ ਦਿੱਤੀ ਜੇ।
ਕਟਾ ਕੱਟੀ ਏ? ਕੱਟੀ ਆ, ਕੱਟੀ।
ਕੱਟੀ ਮੋਹਰਾ ਨਸਲ ਦੀ ਸੰਧੂ ਸਾਹਿਬ। ਬਾਕੀ ਝੋਟੀ 'ਚ ਵੀ ਕੋਈ ਸ਼ੱਕ ਨਹੀਂ ਜੇ, ਵੇਖੋ ਸਿੰਗ
ਬਹੁਤ ਪਿਆਰਾ ਛੋਟਾ ਸਿੰਗ ਆ ਤੇ ਬਿਲਕੁਲ ਮੱਥਾ ਵੀ ਬਲੈਕ ਆ, ਠੀਕ ਆ ਜੀ।
ਨਿੱਕੀ ਸਿੰਗੀ, ਥਣ ਦੀ ਕੁਆਲਿਟੀ ਬੜੀ ਲੱਗੀ ਜੇ। ਹਾਂਜੀ, ਬਿਲਕੁਲ ਜੈਡ ਬਲੈਕ ਆ।
ਜੈਡ ਬਲੈਕ ਹੀ ਸਮਝੋ, ਥੋੜੀ ਪੂਛ ਮਗਰ 3-4 ਇੰਚ ਵਾਈਟ ਹੈਗੀ ਆ।
ਹਾਂਜੀ ਹਾਂਜੀ
ਬਾਕੀ ਸਿੰਗੀ ਬਹੁਤ ਪਿਆਰੀ ਆ, ਪਤਲਾ ਸਿੰਗ ਆ, ਬਿਲਕੁਲ ਛੋਟਾ ਰਿੰਗ। ਮਗਰ ਕੱਟੀ ਆ ਗਈ ਆ, ਹਜੇ ਤੁਸੀਂ ਵੇਖੋਗੇ, ਠੀਕ ਆ ਜੀ। ਹਜੇ ਜੇਰ ਜੁਰ ਪਾਉਣੀ ਆ, ਕੋਈ ਮੈਨੂੰ ਤਾਂ ਅੱਧਾ ਕੁ ਘੰਟਾ ਮਸਾਂ ਹੀ ਹੋਇਆ ਜੇ ਖਿੱਚ ਕੇ।
ਸੰਧੂ ਸਾਹਿਬ, ਅਜੇ ਤਾਂ ਅੱਧਾ ਘੰਟਾ ਆ। ਚੱਲ ਕਰਮ ਵਾਲੀਏ, ਤੋਰ ਤੇ ਅਮਰੀਕੇ ਪਰੇ ਨੂੰ।
ਹਾਂ, ਆਹ ਦੇਖੋ,
ਬਾਕੀ ਜੰਪਲ ਚੰਗਾ ਜੇ ਝੋਟੀ ਦਾ ਸੰਧੂ ਸਾਹਿਬ, ਸਾਫ ਸੁਥਰੀ ਬੜੀ ਕਰਮ ਵਾਲੀ ਤੇ ਪਧਰਾਈਆਂ ਬੜੀਆਂ, ਥਣ ਚੰਗਾ ਲੱਗਾ ਵਾ।
ਬਾਕੀ ਪੱਧਰ ਪੁੱਧਰ ਬਹੁਤ ਆ ਪਿੱਛੋਂ। ਹਾਂ,
ਚਲੋ ਦੁੱਧ ਜਿਹੜੇ ਵੀਰਾਂ ਤੋਂ ਲਈ, ਉਹਨਾਂ ਆਖਿਆ 11 11.5 ਕਿਲੋ ਅਸੀਂ ਪਹਿਲੇ ਸੂਏ ਚ ਹੋਇਆ।
ਹੂੰ ਹੂੰ ਹੂੰ
ਚਲੋ ਦੂਜਾ ਸੂਆ, ਬਾਕੀ ਸਿੰਗ ਵੀ ਬਿਲਕੁਲ ਰਿੰਗ ਲੱਗਾ ਜੀ ਵੇਖੋ।
ਹੂੰ ਲਓ ਵੀ ਠੀਕ ਆ ਜੀ। ਇੱਕ ਥੋੜਾ ਪਸ਼ੂ ਜਿਵੇਂ ਠੱਪਿਆ ਜਾਂਦਾ, ਜਿੱਦਾਂ ਮਰਜ਼ੀ ਰਾਜੀ ਹੋਵੇ।
ਹਾਂਜੀ, ਥੋੜੇ ਰਾਜੀ ਬੜੀ ਸੀ ਝੋਟੀ, ਥੋੜੀ ਸੂਸਵਾ ਆ ਗਈ ਹੈ ਜੀ।
ਹਾਂ, ਬਾਕੀ ਤੁਸੀਂ ਵੇਖੋ ਕਰਮ ਵਾਲੀ ਨੂੰ, ਠੀਕ ਆ ਜੀ। ਥਣ ਬਹੁਤ ਸੋਹਣਾ, ਸਾਈਜ਼ ਅਗਲੇ ਨਾਲ ਤੇ ਪਿਛਲੇ ਨਾਲ ਪਿਛਲਾ ਬਰਾਬਰ ਆ। ਸੋ ਪਤਰਾਈ ਬਹੁਤ ਆ, ਠੀਕ ਆ ਜੀ। ਪੱਧਰ ਇੱਕ ਸਾਰ ਬੈਕ ਸਾਈਡ ਤੋਂ, ਪੁੱਠਾ ਪੱਠਾ ਬਹੁਤ ਸੋਹਣਾ, ਠੀਕ ਆ ਜੀ। ਤੇ ਝੋਟੀ ਸ਼ਕੀਨ ਦੀ ਥਾਂ ਸ਼ਕੀਨ ਵੀ ਬਹੁਤ ਆ। ਬਾਕੀ ਵਜਨ ਵੇਟ ਵੀ ਤੁਹਾਡੇ ਸਾਹਮਣੇ, ਠੀਕ ਆ। ਤੇ ਕੱਟੀ ਨੂੰ ਜਨਮ ਦਿੱਤਾ ਕੋਈ। ਬਾਕੀ ਥੋੜੀ ਬਹੁਤੀ ਧਾਰਾ ਧੁਰਾ ਮਾਰ ਕੇ ਵੇਖੀ ਆ।
ਸੰਧੂ ਸਾਹਿਬ ਧਾਰਾਂ ਕੱਢ ਕੇ ਵੇਖੀਆਂ, ਬਹੁਤ ਜ਼ਿਆਦਾ ਚੋਣ ਚੰਗੀ ਨਿਕਲੀ ਆ, ਕਿਲੋ 1.5 ਕਿਲੋ ਚੋਈ ਆ।
ਠੀਕ ਆ, ਠੀਕ ਆ।
ਤੇ ਬਾਕੀ ਚੱਡਾ ਦੀ ਸਫਾਈ ਵੇਖੋ, ਚੌੜਾ ਕੱਡਾ ਚੱਡਾ, ਦੁੱਧ ਚਲੋ 12 13 12 13 ਆਰਾਮ ਨਾਲ ਕੱਢੀ ਜਾਊਗੀ।
ਹਾਂ,
ਆ ਡੰਡਾ ਰੱਖ ਲੈ, ਡੰਡਾ ਫੜਦਾ ਨਹੀਂ।
ਲਓ ਵੀ ਝੋਟੀ ਬਹੁਤ ਖਾਸ ਆ, ਠੀਕ ਆ ਜੀ। ਖਾਸ ਮਖਾਸ ਝੋਟੀ ਆ।
ਸਿੰਗੀ ਵੇਖੋ ਕਿੰਨੀ ਲੱਗੀ ਆ,
ਬਾਕੀ ਕਰਮ ਵਾਲੀ ਵੰਡ ਵਿਰਲ ਬਹੁਤ ਸੋਹਣੀ ਆ, ਸਾਰੇ ਥਣਾਂ ਦੇ ਵਿੱਚ ਗੈਪ ਵੀ ਚੰਗਾ, ਠੀਕ ਆ ਜੀ। ਕੋਈ ਜੋੜਾ ਥਣ ਨਹੀਂਗਾ, ਗੈਪ ਚੰਗਾ ਵਾ।
ਕੱਟੀ ਚੰਗੀ ਮਗਰ ਸੰਧੂ ਸਾਹਿਬ।
ਮਗਰ ਕੱਟੀ ਆ, ਇੱਕ ਦੀਆਂ ਦੋ ਬਣ ਗਈਆਂ ਅੱਜ ਤੋਂ, ਠੀਕ ਆ ਜੀ।
ਹਾਂਜੀ ਹਾਂਜੀ, ਤੇ ਸੁਥਰੀ ਵੀ ਚੰਗੀ ਆ। ਚਲੋ
ਹਾਂ,
ਬੱਚੇ ਦਾ ਕਰਦੀ ਥੋੜਾ ਜਿਹਾ, ਬਾਕੀ ਠੰਡੀ ਬੜੀ ਆ ਸੰਧੂ ਸਾਹਿਬ ਝੋਟੀ।
ਚੰਗੀ ਆ ਝੋਟੀ।
ਹਾਂਜੀ ਹਾਂਜੀ, ਸੁਥਰੀ ਆ।
ਲਓ ਜੀ, ਠੀਕ ਆ ਜੀ। ਲਓ ਵੀ ਠੀਕ ਆ ਜੀ, ਮਾਰ ਲਿਓ ਟਰਾਈ। ਬਾਕੀ ਜਿਹੜੇ ਵੀਰ ਦੇ ਕਰਮਾਂ ਦੇ ਵਿੱਚ ਬੋਲਾ ਹੋਊਗਾ, ਠੀਕ ਆ ਜੀ, ਛਕੂਗਾ ਜਾ ਕੇ।
ਹਾਂਜੀ ਹਾਂਜੀ, ਬੰਦੇ ਅਮਰੀਕੇ ਬੰਦੇ ਤੇ ਚੱਟਣ ਦੇ ਬੱਚੇ ਨੂੰ।
ਤੇ ਬਹੁਤ ਸੋਹਣੀ ਲਬੋਚੜ ਆ, ਲੰਬਾ ਧੁੰਨ ਵੀ ਹੈਗਾ, ਠੀਕ ਆ। ਤੇ ਕੱਟੀ ਬਹੁਤ ਪਿਆਰੀ ਆ, ਮਗਰ ਤੁਸੀਂ ਵੇਖੋਗੇ ਪੂਰੀ ਜਰਵਾਨ ਕੱਟੀ ਆ।
ਬਾਕੀ ਸਿੰਗ ਵੇਖੋ ਕਿੱਡਾ ਰਿੰਗ ਲੱਗਾ ਸੰਧੂ ਸਾਹਿਬ।
ਹਾਂ,
ਤੇ ਰਿੰਗ ਹੀ ਲੱਗਾ ਬਿਲਕੁਲ।
ਹਾਂ, ਚਾਰ ਡੌਗ ਛੇਕ ਪੂਰੇ ਬਰਾਬਰ ਕਰ ਗਈ ਹੈ ਤੇ ਕੰਨੀਆਂ ਖੜੀਆਂ ਨੇ ਬਿਲਕੁਲ ਸਾਈਡਾਂ ਤੇ।
ਦੰਦਾਂ ਜਿਹਾ ਕੰਨੀਆਂ ਜੇ ਖੜੀਆਂ ਨੇ।
ਮੂੰਹ ਫੜ ਕੇ ਮੇਰਾ ਭਰਾ ਤਸੱਲੀ ਕਰ ਸਕਦਾ ਕੋਈ ਵੀ ਇੱਥੇ ਆਣ ਕੇ, ਤੇ ਕੰਨੀਆਂ ਖੜੀਆਂ ਨੇ, ਛਿੱਗੀ ਆ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਦੂਜੀ ਗੱਲ ਇਹ ਵੀ ਦੋਂਦੀ ਝੋਟੀ ਸੂਈ ਏ ਉਹਨਾਂ ਕੋਲ ਤੇ ਇੱਕੋ ਹੀ ਉਹਨਾਂ ਰੱਖੀ ਸੀ ਝੋਟੀ।
ਅੱਛਾ ਅੱਛਾ ਜੀ, ਹਾਂ,
ਚਲੋ ਲੋੜ ਅਨੁਸਾਰ ਲੋਕੀ ਵੇਚ ਦਿੰਦੇ ਆ, ਉਹਨਾਂ ਨੂੰ ਲੋੜ ਪੈ ਗਈ ਤੇ ਉਹਨਾਂ ਚਲੋ ਵੇਚਤੀ, ਮਿਸਤਰੀ ਸਿੰਘ ਜਿਨ੍ਹਾਂ ਦੇ ਲਈ ਆ।
ਅੱਛਾ ਅੱਛਾ ਜੀ, ਠੀਕ ਠੀਕ।
ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਤੇ ਫਿਰ ਵੀ ਚਲੋ ਛਿੱਗੀ ਝੋਟੀ ਗਾਂ ਦੂਸਰਾ ਸੂਆ ਸੂਪੀ ਆ।
ਅਜੇ ਗਾਂ ਦੂਜੇ ਸੂਏ ਤੀਜੇ ਸੂਏ ਹੋਰ ਵਾਧੇ ਬੰਦੀ ਆ ਇਹ, ਪਰ ਰਹਿਣੀ ਦੂਜੇ ਦੇ ਦੂਜੇ ਹੀ ਆ ਫਿਰ ਵੀ।
ਸਭ ਤੋਂ ਵੱਡੀ ਗੱਲ ਵੀ ਦੰਦਾਂ 'ਚ ਜਿਹੜੀ ਪੁੱਜੀ ਪੱਕੀ ਨਹੀਂ ਗੀ।
ਸੰਧੂ ਸਾਹਿਬ ਇੱਕ ਤਾਂ ਦੰਦਾਂ ਜਾਂ ਕੂਲੀ ਆ, ਦੂਜੀ ਗੱਲ ਇਹਦੀ ਸਿੰਗ ਬੜਾ ਰਿੰਗ ਲੱਗਾ, ਤੀਜੀ ਗੱਲ ਇਹ ਥਣ ਚੱਡੇ ਦੀ ਚੰਗੀ ਸਾਫ ਆ, ਕੱਟੀ ਮਗਰ ਆ, ਵਜਨ ਵੱਟਾ ਵੀ ਚੰਗਾ ਨਿੱਗਰ ਆ ਜਿੰਨੀ ਹੈਗੀ ਝੋਟੀ।
ਹਾਂ ਹਾਂ, ਬਿਲਕੁਲ। ਲਓ ਵੀ ਇਹ ਖਾਸੀਅਤ ਆ ਝੋਟੀ ਦੇ ਵਿੱਚ, ਠੀਕ ਆ ਜੀ। ਚਲੋ ਮੂੰਹੋਂ ਦੰਦੀ ਨੋਟ ਆਪਾਂ ਤੁਹਾਨੂੰ ਕਰਾ ਹੀ ਦਿੱਤੀ ਆ।
ਹਾਂਜੀ ਹਾਂਜੀ।
ਕੱਟੀ ਮਗਰ ਆ, ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਕੱਦ ਹਾਈਟ ਸੋਹਣਾ, ਠੀਕ ਆ ਜੀ। ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕੁਝ। ਆ ਲਓ ਜੀ। ਸੋ ਆ ਤੁਸੀਂ ਵੇਖੋਗੇ ਬਿਲਕੁਲ ਸਾਈਡਾਂ ਵਾਲੀਆਂ ਹਜੇ ਕੰਨੀਆਂ ਖੜੀਆਂ ਨੇ, ਠੀਕ ਆ ਵੀਰੇ।
ਕੰਨੀਆਂ ਖੜੀਆਂ ਸੰਧੂ ਸਾਹਿਬ ਜੀ। ਚਲੋ ਆ ਧਿਆਨ ਪੈ ਗਿਆ ਆਪਣਾ, ਵੇਖੀ ਮੈਂ ਵੀ ਨਹੀਂ ਐਵੇਂ ਝੂਠ ਮਾਰੀਏ।
ਲੈ ਵੀ ਸੰਦੀਪ, ਕੀ ਮੁੱਲ ਵਾੜੀ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਆਪਾਂ ਮੁੱਲ ਕਰੀਏ ਭਾਵੇਂ ਇੱਕ 15 ਤੇ ਭਾਵੇਂ ਕਰੀਏ 20, ਇੱਕ 10 ਦੀ ਝੋਟੀ ਦੇ ਦਈਏ ਜੀ।
ਹਾਂ, 1.10 ਦੀ
ਹਾਂਜੀ,
ਮਾਰ ਦਈਏ ਛਾਲ ਆਪਣੇ ਭੈਣ ਭਰਾਵਾਂ ਦੇ ਲਈ।
5000 ਘੱਟ ਦੇ ਦਈਏ, ਇੱਕ 5 ਦੀ ਦੇ ਦਈਏ ਫਿਰ।
ਬੜੀ ਸਪੋਰਟ ਕਰਦੇ ਕਰਦੀ ਹੋਰ ਮਾਨਤਾਨ।
ਹੋਰ ਕਰ ਦਈਏ ਇੱਕ 2 ਦੀ ਜਾਣ ਦੋ, ਇੱਕ 2 ਦੀ ਜਾਣ ਦੋ ਫਿਰ ਜਿਆਦੀ ਹੈ।
1-2 ਦੀ, ਠੀਕ ਹੈ ਜੀ।
ਸਾਰੇ ਭੈਣ ਭਰਾ ਮਾਣ ਤਾਣ ਕਰਦੇ ਆ। ਤੇ ਬਾਕੀ ਸੰਧੂ ਸਾਹਿਬ ਝੋਟੀ ਇੱਕ 10 ਦੀ ਆ, ਚਲੋ ਜੇ ਪਹਾੜ ਵਾਲੀ ਤੇ ਇੱਕ 2 ਦੀ ਜਾਣ ਦੋ ਸੰਧੂ ਸਾਹਿਬ ਝੋਟੀ।
ਚਲੋ ਲਓ ਵੀ,
ਉਹਦੇ ਚ ਵੀ 1000 ਰੁਪਈਆ ਛੋੜ ਕਰ ਦਾਂਗੇ, ਇੱਕ ਇੱਕ ਦੀ ਜਾਣ ਦਾਂਗੇ, ਖੁਸ਼ ਹੋ ਗਏ
ਚੱਲ ਇੱਕੋ ਤੇਰਾ ਲੱਖ ਵਰਗਾ ਹੈ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਜੇਬ ਵਿੱਚ ਪਾਲੀ ਸੰਧੂ ਸਾਹਿਬ। ਠੀਕ ਹੈ ਜੀ,
ਹਾਂ, ਪਾਊਗਾ ਤੁਹਾਨੂੰ ਸੰਦੀਪ ਸਿੰਘ ਸੰਧੂ ਸਾਹਿਬ ਉਹਨਾਂ ਨੂੰ।
ਬਿਲਕੁਲ ਜਾਇਜ਼ ਕੀਤੇ ਆ ਜੀ ਮੁੱਲ ਸੰਧੂ ਸਾਹਿਬ।
ਆ ਚਲੋ ਠੀਕ ਆ। ਲਓ ਵੀ ਇਹ 1,01,000 ਦੀ, ਠੀਕ ਆ ਜੀ।
ਝੋਟੀ ਵੀ ਚੰਗੀ ਆ, ਸ਼ਕੀਨ ਆ।
ਸੋ ਇਹ ਵੀ ਬਹੁਤ ਵਧੀਆ ਚੰਗੀ ਝੋਟੀ ਆ, ਬਾਕੀ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਹੁਤ ਵਧੀਆ ਚੰਗੀ ਧੀਰੀ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ। ਸੋ ਇਹੋ ਅੱਜ ਮਾਲ ਆ ਵੀਰ ਸੰਦੀਪ ਦੇ ਅੱਡੇ ਤੇ ਫਾਰਮ ਤੇ, ਠੀਕ ਆ ਜੀ।
ਬਾਕੀ ਵਹਿੜਾਂ ਵੀ ਚੰਗੀਆਂ ਸੰਧੂ ਸਾਹਿਬ ਜਿੰਨੀਆਂ ਹੈਗੀਆਂ। ਇਹ ਵੀ ਸਵੇਰੇ ਚਲੋ ਵੀਰ ਭਰਾ ਸਾਰੇ ਲੈ ਜਾਣਾ ਤੇ ਪਰਸੋਂ ਫਿਰ ਨਵਾਂ ਲਈਏ।
ਹਾਂ
ਬਾਕੀ ਚੰਗੀ ਸਾਫ ਸੁਥਰੀ ਆ ਵੀ ਵਹਿੜ ਵੀ ਸੰਧੂ ਸਾਹਿਬ।
ਹਾਂ, ਨਹੀਂ ਚੰਗੀ ਆ ਬੈੜ।
ਹਾਂਜੀ
ਸੋ ਮਾਲ ਦੋਸਤੋ 8-7 ਨਗ ਜਿਹੜੇ ਮੌਜੂਦ ਆ, ਮੇਰਾ ਭਰਾ ਕੋਈ ਆਵੇ, ਗੱਭਣ ਵੀ ਵਹਿੜਾਂ ਹੈਗੀਆਂ ਨੇ ਮੌਕੇ ਤੇ, ਕੱਚੀਆਂ ਨੇ ਕੋਈ 5-5 7-7 ਦਿਨ, ਠੀਕ ਆ ਜੀ।
ਹਾਂਜੀ ਹਾਂਜੀ। 5-6 ਵਹਿੜਾਂ ਕੱਚੀਆਂ ਬੱਧੀਆਂ ਆਪਾਂ, ਜਾਣੀ ਕਿ ਹਫਤਾ ਹਫਤਾ ਲੈਂਦੀਆਂ ਤੇ।
ਸੋ ਕਿਸੇ ਭਰਾ ਨੇ ਚੱਲਦੀ ਹੈ ਕਿਸੇ ਵੀਰ ਨੂੰ ਗੱਭਣ ਵੈੜ, ਠੀਕ ਹੈ ਜੀ, 8-7 ਦਿਨ ਕੱਚੀ, ਤੇ ਉਹ ਵੀ ਤੁਸੀਂ ਖਰੀਦੀ ਕਰ ਸਕਦੇ ਜੇ। ਜਾਇਜ਼ ਰੇਟਾਂ ਦੇ ਉੱਤੇ ਅੱਜ ਕੋਈ 2 ਰੁਪਈਏ ਸਸਤੀਆਂ ਮਿਲ ਜਾਣਗੀਆਂ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਤਿਆਰ ਹੋਈਆਂ ਤੇ ਚਲੋ ਫਿਰ ਆਪਾਂ ਨੂੰ ਵੀ ਮੁੱਲ ਨਹੀਂ ਦੇਣਾ ਪੈਂਦਾ, ਸਰ ਖਾਣ ਹੀ ਦਈਆਂ ਰੋਜ਼ ਦੀ ਰੋਜ਼।
ਬਿਲਕੁਲ ਜੀ ਬਿਲਕੁਲ, ਇਸੇ ਤਰ੍ਹਾਂ ਹੀ,
ਘਿਓ ਵੀ ਦਈਦਾ, ਤੇਲ ਵੀ ਦਈਦਾ, ਚੋਕਰ ਵੀ ਪਾਈਦਾ, ਸਭ ਕੁਝ ਖਾਂਦੀਆਂ ਖਾਂਦੀਆਂ ਜੀ ਇਹ।
ਇਸੇ ਤਰ੍ਹਾਂ ਹੀ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਸੰਦੀਪ ਵੀਰੇ, ਇੱਕ ਬੋਲ ਨੰਬਰ।
84370 ਜੀ 38947 ਜੀ, ਇੱਕ ਹੈਗਾ 98146 ਜੀ 38947 ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ ਮਹਾਰਾਜ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਉਮੀਦ ਕਰਦੇ ਹਾਂ ਐਨੀਮਲ ਪਸ਼ੂ ਚੰਗੇ ਲੱਗੇ ਹੋਣਗੇ ਹਰ ਵਾਰ ਦੀ ਤਰ੍ਹਾਂ। ਸੋ ਦੱਬ ਕੇ ਮੇਰਾ ਭਰਾ ਸਪੋਰਟ ਕਰਦਿਆ ਕਰੋ, ਤੁਹਾਡੇ ਬਿਲਕੁਲ ਪਿਆਰ ਦੀ ਸਪੋਰਟ ਦੀ ਬੜੀ ਲੋੜ ਹੁੰਦੀ ਆ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਠੀਕ ਆ ਜੀ। ਮਾਲ ਤਕਰੀਬਨ ਕੱਢ ਕੇ, ਮਾਲ ਤਾਂ ਹਨੇਰ ਹੀ ਆਇਆ ਰਹੂਗਾ, ਹਨੇਰ।
ਮੈਂ ਸੰਧੂ ਸਾਹਿਬ ਹਨੇਰੀ ਬੰਨ ਛੱਡਾਂਗੇ, ਮਹਾਰਾਜ ਸੁੱਖ ਰੱਖੇ ਗੁਰੂ ਰਾਮਦਾਸ।
ਆ
ਹੁਣ ਹੋ ਗਏ ਆਪਾਂ ਸੂਤਰ, ਹੁਣ ਪਰਵਾਹ ਹੀ ਕੋਈ ਨਹੀਂ, ਹੁਣ ਤਾਂ ਲਈ ਜਾਵਾਂਗੇ ਮਾਲ, ਵਿਹਲੇ ਹੀ ਆ ਹੁਣ ਆਪਾਂ।
ਮੈਂ ਨਾ ਬਚ ਗਿਆ। ਬਿਲਕੁਲ ਬਿਲਕੁਲ,
ਪੈਲੀਆਂ ਜੋਤਾ ਵਾਹੀ ਜਾਂਦਾ, ਉਹਦਾ ਟੈਨਸ਼ਨ ਨਾ ਲੈ ਤੂੰ, ਮਾਲ ਆਪਾਂ ਲਈ ਆਉਣੇ ਆ।
ਬਸ ਮਹਿਕਮੇ ਵੰਡੇ ਗਏ ਕਿ।
ਮਹਿਕਮੇ ਵੰਡੇ ਗਏ ਸੰਧੂ ਸਾਹਿਬ ਅੱਜ ਤੋਂ ਹੀ।
ਹਾਂ ਠੀਕ ਆ ਠੀਕ ਆ, ਬਸ ਇੱਧਰ ਅਮਰੀਕਾ ਭਰਾ ਸਾਡਾ, ਠੀਕ ਆ ਜੀ, ਖਿੱਚ ਖਿੱਚ ਕੇ।
ਹਾਂਜੀ ਹਾਂਜੀ। ਇਹ ਭਰਾ ਜਿੰਦਾਬਾਦ ਆ।
ਹਾਂ ਹਾਂ, ਆ।
ਤੇ ਤੁਸੀਂ ਵੇਚੀ ਜਾਣੀਆਂ।
ਮੈਂ ਨਾ ਚਲੋ ਮਾਲਕ ਇਸੇ ਤਰ੍ਹਾਂ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਚੰਗਾ ਸਾਫ ਸੁਥਰਾ ਪਸ਼ੂ ਹੋਵੇ, ਚੰਗੇ ਅਣਜਲ ਕਿਸੇ ਭਰਾ ਦੇ।
ਇਹ ਅਮਰੀਕਾ ਬੜਾ ਬੰਦਾ ਹੀਰਾ ਵੱਜਾ ਆਪਾਂ ਨੂੰ।
ਹਾਂ, ਨਹੀਂ, ਬਹੁਤ ਵਧੀਆ।
ਇਹ ਵੀ ਵਿਚਾਰਾ ਬੜਾ ਚਲੋ ਕੰਮ ਕਰਦਾ ਵਾ, ਸਾਰੀ ਦਿਹਾੜੀ
ਹਾਂ।
ਲੱਗਾ ਰਹਿੰਦਾ ਇਹ ਵੀ ਸਾਰੀ ਦਿਹਾੜੀ। ਆਪਾਂ ਮਾਲ ਲੈ ਲੈ ਘੱਲੀ ਜਾਂਦੇ ਆ, ਵਿਚਾਰਾ ਸਾਂਭੀ ਜਾਂਦਾ। ਹੁਣ ਵੀ ਸਵੇਰ ਦਾ ਲੱਗਾ 10 ਕਿਲੋ ਦਾ ਮਾਲ ਘੱਲਿਆ।
ਬਿਲਕੁਲ ਜੀ ਬਿਲਕੁਲ। ਨਹੀਂ ਭਰਾ ਆਪਣੇ ਮਗਰ ਸਿਆਣੇ ਆ ਤੇ ਇਹਨਾਂ ਦੇ ਸਿਰ ਤੇ ਕੋਈ ਸਿਰਦਰਦੀ ਨਹੀਂ।
ਸਾਰਾ ਸਾਰਾ ਵਿਚਾਰਾ ਖੋਲ ਖਾਲ ਕੇ ਜਿਹੜਾ ਕੋਈ ਆਇਆ ਉਹਨੂੰ ਪਾਣੀ ਧਾਣੀ ਪਿਆਉਣਾ, ਖੋਲ ਕੇ ਵਿਖਾਉਣੀਆਂ, ਸਾਰੀ ਜ਼ਿੰਮੇਵਾਰੀ ਇਹਦੀ ਹੈ ਜੀ।
ਇਹਨਾਂ ਦੀ ਜ਼ਿੰਮੇਵਾਰੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਹਾਂਜੀ।
ਸੋ ਮਿਹਰਬਾਨੀ ਸਾਰੇ ਭਰਾਵਾਂ ਦੀ ਤੇ ਵੀਰ ਅਮਰੀਕੇ ਦੀ ਵੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।